ਕਾਨੂੰਨ ਕੀ ਕਹਿੰਦਾ, ਲਾਅ ਐਂਡ ਆਰਡਰ ਕਹਿੰਦਾ ਯਾਰ ਇਹ ਖਾਲਿਸਤਾਨ ਨਾ ਅੱਤਵਾਦ ਹੈਗਾ ਇਹ। ਤੇ ਤੁਸੀਂ ਵੀ ਦੇਖਦੇ ਹੋ ਸਮੇਂ ਸਮੇਂ ਤੇ ਇਹਦੀ ਜਿਹੜੀ ਚਿਣਗ ਹੈ ਉਹ ਸੁਲਗਦੀ ਰਹਿੰਦੀ ਹੈ, ਸੁਲਗਦੀ ਰਹਿੰਦੀ ਹੈ। ਹੁਣ ਹੁਲਾਰਾ ਮਿਲ ਗਿਆ ਅੰਮ੍ਰਿਤਪਾਲ ਦੇ ਆਉਣ ਨਾਲ, ਸਰਬਜੀਤ ਦੇ ਆਉਣ ਨਾਲ, ਕੀ ਬਣੇਗਾ?
ਉਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈ ਨਾ, ਦੇਖੋ ਹੁਣ ਅੰਮ੍ਰਿਤਪਾਲ ਤੇ ਸਰਬਜੀਤ ਦੇ ਨਾਂ ਦੇ ਉੱਤੇ ਮਤਲਬ ਕੋਈ ਨਵਾਂ ਗਰੁੱਪ ਜਿਹੜਾ ਹੈਗਾ ਉਹ ਖੜਾ ਕਰਨ ਦੀ ਕੋਸ਼ਿਸ਼ ਕਰ, ਸਰਬਜੀਤ ਨੇ ਕਹਿ ਵੀ ਦਿੱਤਾ।
ਹਾਂ, ਪਾਰਟੀ ਬਣੇਗੀ।
ਠੀਕ ਹੈ ਕਿ ਨਹੀਂ? ਪਾਰਟੀ ਬਣੇਗੀ। ਕਿਹੜੀ ਪਾਰਟੀ ਬਣੇਗੀ ਬਈ?
ਉਹ ਕਹਿੰਦਾ ਹੈ ਅਸੀਂ ਵੀ ਅਕਾਲੀ ਹਾਂ।
ਓਏ ਹੋਏ, ਮੈਂ ਕਹਿੰਦਾ ਵੀ ਇਸ ਵੇਲੇ ਐਡੀ ਮਤਲਬ ਸਪੇਸ ਖਾਲੀ ਪਈ ਹੈ ਨਾ ਪੰਜਾਬ ਦੀ, ਮੈਨੂੰ ਤਾਂ ਡਰ ਲੱਗਦਾ ਹੈ।
ਹਾਂ ਹਾਂ, ਪੋਲੀਟੀਕਲ ਸਪੇਸ ਹੈ, ਖਲਾ ਹੈ ਬਹੁਤ ਵੱਡਾ
ਖਲਾ ਹੈ, ਬਹੁਤ ਵੱਡਾ ਖਲਾ ਹੈ ਜਿਹੜੇ ਲਿਆਂਦੇ ਸੀ ਖਲਾ ਭਰਨ ਵਾਸਤੇ, ਉਹ ਪੰਜਾਬ ਦੀ ਪਾਰਟੀ ਨਹੀਂ ਹਲਾ ਬਣ ਸਕੇ।
ਰਾਜਨੀਤਿਕ। ਹਾਂ,
ਇਹਨਾਂ ਨੂੰ ਪੰਜਾਬ ਦੀ ਪਾਰਟੀ ਬਣਨ ਲਈ ਬੜਾ ਸਕੋਪ ਸੀਗਾ ਬਹੁਤ।
ਝਾੜੂ ਵਾਲੀ ਸਰਕਾਰ
ਦੇਖੋ, ਪੰਜਾਬ ਦੀ ਪਾਰਟੀ ਬਣਨ ਵਾਸਤੇ ਲਾਜ਼ਮੀ ਹੈ ਵੀ ਇਹਨਾਂ ਦੇ ਵਿੱਚ ਉਹ ਪੰਜਾਬ ਦਾ ਝਲਕ ਨਜ਼ਰ ਆਉਣੀ ਚਾਹੀਦੀ ਹੈ ਜਿਹੜਾ ਮਤਲਬ ਪ੍ਰੋਫੈਸਰ ਪੂਰਨ ਸਿੰਘ ਦਾ ਹੈ ਵੀ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ।
ਨਾ।
ਤੇ ਜੇ ਤਾਂ ਮਤਲਬ ਉੱਦਾਂ ਦੀ ਪਾਰਟੀ ਪੰਜਾਬ ਦੀ ਬਣਾ ਸਕਦੇ ਆ ਇਹ ਤਾਂ ਠੀਕ ਹੈ, ਨਹੀਂ ਲੋਕਾਂ ਨੇ ਧੋ ਕੇ ਪਰੇ ਕਰ ਦੇਣੇ ਆ।